ਸਰਬਜੀਤ ਨਿਊਯਾਰਕ ਦੇ ਕੁਈਨਜ਼ ਕਹਿੰਦੇ ਕਹਾਉਂਦੇ ਹਿੱਸੇ ਵਿੱਚ ਰਹਿੰਦੀ ਆ। ਪਹਿਲਾਂ ਜਦੋਂ ਉਹ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਖਿਲਰੇ ਪਏ ਕੂੜੇ ਨੂੰ ਇੱਥੋਂ ਦੀਆਂ ਜੀਭ ਨਾਲ ਚੱਟ ਕੇ ਸਾਫ਼ ਕੀਤੀਆਂ ਸੜਕਾਂ ਨਾਲ ਤੋਲਦੀ ਤਾਂ ਉਸ ਨੂੰ ਆਪਣੇ ਆਪ 'ਤੇ ਫਖਰ ਜਿਹਾ ਮਹਿਸੂਸ ਹੁੰਦਾ। ਪਰ ਹੌਲੀ-ਹੌਲੀ ਸਭ ਕੁਝ ਓਪਰਾ-ਓਪਰਾ ਜਿਹਾ ਲੱਗਣ ਲੱਗ ਪਿਆ। ਆਪਣੇ ਘਰ ਦੀ ਚੌਥੀ ਮੰਜ਼ਿਲ ਦੀ ਛੋਟੀ ਜਿਹੀ ਖਿੜਕੀ, ਜੋ ਪਰਦਿਆਂ ਸ਼ੀਸ਼ਿਆਂ ਨਾਲ ਢਕੀ ਰਹਿੰਦੀ ਸੀ, ਉਸ ਨਾਲ ਮੂੰਹ ਲਾ ਕੇ ਕਿੰਨਾ ਕਿੰਨਾ ਚਿਰ ਉਹ ਬਾਹਰ ਵੇਖਦੀ। ਬਾਹਰ ਇੱਕ ਦੂਜੀ ਦੇ ਮਗਰ ਵਾਹੋ-ਦਾਹੀ ਭੱਜੀਆਂ ਜਾਂਦੀਆਂ ਕਾਰਾਂ ਨੂੰ ਵੇਖ ਕੇ ਲੱਗਦਾ ਕਿ ਜਿਸ ਦੇਸ਼ ਦੀ ਸਾਰੀ ਰਫ਼ਤਾਰ ਇੰਨੀ ਤੇਜ਼ ਆ, ਉੱਥੇ ਬੈਠ ਕੇ ਗੱਲ ਕਰਨ ਦੀ ਫੁਰਸਤ ਕਿੱਥੇ ਹੋ ਸਕਦੀ ਆ। ਕਿੰਨਾ ਕਿੰਨਾ ਚਿਰ ਬੱਸਾਂ ਕਾਰਾਂ ਲੰਘਦੀਆਂ ਜਾਂਦੀਆਂ, ਕੋਈ ਆਦਮੀ ਨਹੀਂ, ਕੋਈ ਵਿਹਲ ਨਹੀਂ, ਲੰਘ ਰਹੀਆਂ ਕਾਰਾਂ ਦੀਆਂ ਆਵਾਜ਼ਾਂ ਤੋਂ ਬਿਨਾਂ ਕੋਈ ਆਵਾਜ਼ ਨਹੀਂ। ਇਹ ਸਭ ਉਸ ਨੂੰ ਬਹੁਤ ਅਕਾ ਦੇਣ ਵਾਲਾ ਘਰ ਲੱਗਦਾ ਸੀ। ਉਹ ਹੁਣ ਇਸ ਬਣੇ ਬਣਾਏ ਸਾਰੇ ਪ੍ਰਬੰਧ ਚੋਂ ਵਾਹੋ-ਦਾਹੀ ਭੱਜ ਜਾਣਾ ਚਾਹੁੰਦੀ ਸੀ। ਉਹਦਾ ਅੰਦਰਲਾ ਆਪਾ ਬਾਹਰ ਨਿਕਲ ਕੇ ਕਿਸੇ ਅਣਦਿਸਦੇ ਸੰਸਾਰ ਵੱਲ ਜਾਣਾ ਲੋਚਦਾ। ਇਹ ਸਾਰਾ ਕੁਝ ਉਸ ਨੂੰ ਇੱਕ ਕੈਦ ਵਰਗਾ ਲੱਗਦਾ, ਜਿੱਥੇ ਕੋਈ ਵੀ ਦੁੱਖ ਦੀ ਰਗ ਤੇ ਹੱਥ ਰੱਖਣ ਵਾਲਾ ਹਮਦਰਦ ਨਜ਼ਰ ਨਹੀਂ ਸੀ ਆਉਂਦਾ। ਉਸ ਨੂੰ ਆਪਣਾ ਆਪ ਕਦੇ ਵਣਾਂ ਵਿੱਚ ਖੜ੍ਹੀ ਇਕੱਲੀ ਲੱਕੜੀ ਵਰਗਾ, ਕਦੇ ਉਜਾੜ ਬਿਆਬਾਨ ਵਿੱਚ ਖੜ੍ਹੇ ਥੋਹਰ ਵਰਗਾ ਲੱਗਦਾ। ਇਹੋ ਜਿਹੇ ਉਦਾਸ ਪਲਾਂ ਵਿੱਚ ਉਸ ਨੂੰ ਲੱਗਦਾ ਕਿ ਜਿਵੇਂ ਉਹਦਾ ਸਾਰਾ ਵਜੂਦ ਪਿਘਲ ਰਹੀ ਮੋਮਬੱਤੀ ਵਾਂਗ ਖੁਰ ਰਿਹਾ ਹੋਵੇ। ਉਹਦੇ ਆਲੇ-ਦੁਆਲੇ ਕਿੰਨੇ ਲੋਕ ਵਸਦੇ ਨੇ, ਪਰ ਕੋਈ ਵੀ ਆਪਣਾ ਬਣ ਕੇ ਨਹੀਂ ਮਿਲਦਾ। ਇਹੋ ਜਿਹੀ ਉਦਾਸੀ ਸਮੇਂ ਉਸ ਨੂੰ ਆਪਣੇ ਤੇ ਆਪਣੇ ਘਰਦਿਆਂ ਵਿਚਕਾਰ ਕੋਹਾਂ, ਮੀਲਾਂ, ਸਮੁੰਦਰਾਂ, ਦਰਿਆਵਾਂ, ਪਹਾੜਾਂ ਜਿੱਡੀ ਵਿੱਥ ਬਹੁਤ ਭਿਆਨਕ ਲੱਗਦੀ। ਪੈਰ ਦੀ ਜੁੱਤੀ ਛੜੱਪ ਤੇਰੇ ਵਿਹੜੇ ਵਾਲੀ ਇਬਾਦਤ ਕਿਸੇ ਹੋਰ ਦੇਸ਼ ਵਿੱਚ ਪਲੀ ਹੋਈ ਮੁਟਿਆਰ ਲਈ ਘੜੀ ਹੋਈ ਪ੍ਰਤੀਤ ਹੁੰਦੀ। ਦਗੜ-ਦਗੜ ਕਰਦੀ ਰੇਲ ਗੱਡੀ ਉਹਨਾਂ ਦੀਆਂ ਛੱਤਾਂ ਦੇ ਬਰਾਬਰ ਦੀ ਹੋ ਕੇ ਇਉਂ ਲੱਗਦੀ ਜਿਵੇਂ ਪੈਰਾਂ ਹੇਠ ਅੱਗ ਲੱਗੀ ਹੋਵੇ। ਇਹ ਸਭ ਵੇਖ ਕੇ ਉਸ ਨੂੰ ਆਪਣੇ ਆਪ ਨੂੰ ਪਿੰਜਰੇ ਵਿੱਚ ਬੰਦ ਪੰਛੀ ਵਾਂਗ ਛਟਪਟਾਉਂਦੀ ਦੂਰ, ਬਹੁਤ ਦੂਰ ਉੱਡ ਕੇ ਪੁੱਜ ਜਾਣਾ ਚਾਹੁੰਦੀ ਸੀ। ਅਲਫ ਉਸ ਦੇ ਘਰ ਦੇ ਸਾਹਮਣੇ ਉਸਰੇ ਘਰਾਂ ਦੀ ਕਤਾਰ ਵਿੱਚੋਂ ਪ੍ਰੀਤ ਦਾ ਉਸੇ ਤਾਕੀ 'ਚੋਂ ਦਿਸ ਪੈਣਾ ਸਰਬਜੀਤ ਲਈ ਹੋਰ ਵੀ ਔਖਾ ਲੱਗਦਾ। ਪ੍ਰੀਤ ਰੋਜ਼ ਨਵਾਂ ਸੂਟ ਪਾ ਕੇ, ਵੰਨ ਸਵੰਨੇ ਗਹਿਣੇ ਪਾ ਪਾ ਕੇ ਨਿਕਲਦੀ। ਭਰਿੰਡ ਰੰਗਾ ਸੋਨਾ ਉਹਦੇ ਗੋਰੇ ਸਰੀਰ 'ਤੇ ਸੋਹਣਾ ਵੀ ਬਹੁਤ ਲੱਗਦਾ ਸੀ। ਉਹ ਭੂਰੇ ਵਾਲਾਂ ਦਾ ਜੂੜਾ ਜਿਹਾ ਕਰਕੇ ਬਣ ਠਣ ਕੇ ਜਦੋਂ ਬਾਹਰ ਨਿਕਲਦੀ, ਜਿਵੇਂ ਆਲੇ ਦੁਆਲੇ ਨੂੰ ਜਚਾ ਦੇਣਾ ਚਾਹੁੰਦੀ ਹੋਵੇ ਕਿ ਸਾਰੀ ਖੂਬਸੂਰਤੀ ਉਹਦੇ ਹਿੱਸੇ ਤਾਂ ਆਈ ਆ। ਪ੍ਰੀਤ ਜਦੋਂ ਸਬਜ਼ੀ ਖਰੀਦਣ ਵੀ ਬਾਹਰ ਜਾਂਦੀ ਤਾਂ ਉਹ ਆਪਣੇ ਗਹਿਣੇ ਤੇ ਕੱਪੜਿਆਂ ਨਾਲ ਖੂਬਸੂਰਤੀ ਦੀ ਨੁਮਾਇਸ਼ ਜਿਹੀ ਲੱਗਦੀ। ਸਰਬਜੀਤ ਨੂੰ ਇਹ ਸਭ ਵੇਖ ਕੇ ਅੰਦਰੋਂ ਅੰਦਰੀ ਬੜੀ ਈਰਖਾ ਹੁੰਦੀ। ਆਪਣੇ ਪਤੀ ਦੇ ਪਹਿਲਾਂ ਆ ਕੇ ਵੀ ਘਰ ਦੇ ਪੂਰੇ ਸਮਾਨ ਦੀ ਕਮੀ ਵੱਲ ਦੇਖ ਕੇ ਉਹ ਹੋਰ ਖਿਝਦੀ, ਜਦੋਂ ਕਿ ਪ੍ਰੀਤ ਦੇ ਪਤੀ ਨੇ ਦੋ ਸਾਲ ਵਿੱਚ ਗਹਿਣੇ ਗੱਟੇ ਵੀ ਬਣਾ ਲਏ ਸਨ। ਇੱਕ ਵਾਰੀ ਪ੍ਰੀਤ ਨੇ ਕੋਈ ਕੋਰਸ ਦੇ ਦਾਖਲੇ ਲਈ ਜਿੱਦ ਵੀ ਕੀਤੀ ਸੀ, ਪਰ ਇਹ ਹੋ ਨਹੀਂ ਸਕਿਆ। ਹੁਣ ਜਦੋਂ ਵੀ ਪ੍ਰੀਤ ਆਪਣੇ ਘਰ ਵਾਲੇ ਦੀ ਜਾਂ ਕੋਈ ਹੋਰ ਸੇਖੀ ਮਾਰਦੀ ਤਾਂ ਸਰਬਜੀਤ ਵਿਉ ਖਾਧੇ ਨਾਗ ਵਾਂਗ ਪਰੇ ਨੂੰ ਮੂੰਹ ਕਰਕੇ ਪਾਸਾ ਵੱਟ ਲੈਂਦੀ। ਉਹ ਅਮਰੀਕ ਕੋਲ ਆਪਣੇ ਘਰ ਦੀਆਂ ਚੀਜ਼ਾਂ ਦੀ ਕਮੀ ਦੀ ਸ਼ਿਕਾਇਤ ਕਰਦੀ ਰਹਿੰਦੀ। ਅਮਰੀਕ ਪਹਿਲਾਂ ਤਾਂ ਥੱਕ ਟੁੱਟ ਕੇ ਘਰ ਮੁੜਦਾ। ਰੋਜ਼ ਟੈਕਸੀ ਵਿੱਚ ਚੜ੍ਹਦੀਆਂ ਸਵਾਰੀਆਂ ਦੀਆਂ ਗੱਲਾਂ ਸੁਣਾ ਕੇ ਸਰਬਜੀਤ ਦਾ ਮਨ ਪਾਸੇ ਲਾਉਣ ਦਾ ਯਤਨ ਵੀ ਕਰਦਾ ਕਿ ਕਿਵੇਂ ਅੱਜ ਮੈਂ ਇੱਕ ਸੜਕ ਤੇ ਗਲਤ ਮੋੜ ਕੱਟ ਲਿਆ ਤਾਂ ਕਈ ਮੀਲਾਂ ਦਾ ਸਫ਼ਰ ਫਜ਼ੂਲ ਕਰਨਾ ਪਿਆ। ਕਿਵੇਂ ਅੱਜ ਖੰਨੇ ਕੋਲ ਦੇ ਟੈਕਸੀ ਡਰਾਈਵਰ ਨੂੰ ਪੁਲਿਸ ਵਾਲੇ ਨੇ ਬਾਹਰ ਪਿਸ਼ਾਬ ਕਰਦਾ ਫੜ ਕੇ ਪੰਜਾਹ ਡਾਲਰ ਜੁਰਮਾਨਾ ਕਰ ਦਿੱਤਾ। ਅੱਜ ਕੋਈ ਹੋਰ ਟੈਕਸੀ ਡਰਾਈਵਰ ਸ਼ਰਾਬ ਪੀ ਕੇ ਚਲਾਉਂਦਾ ਜੇਲ੍ਹ ਪੁੱਜ ਗਿਆ। ਤੇ ਸਰਬਜੀਤ ਇਹਨਾਂ ਗੱਲਾਂ ਵਿੱਚ ਕੋਈ ਧਿਆਨ ਨਾ ਦੇ ਕੇ ਬਸ ਸੁਣਦੀ ਰਹਿੰਦੀ। ਅਮਰੀਕ ਤੇ ਸਰਬਜੀਤ ਜਦੋਂ ਵੀ ਦੁੱਖ ਸੁੱਖ ਕਰਦੇ ਤਾਂ ਅਮਰੀਕ ਸਰਬਜੀਤ ਨੂੰ ਇੱਥੋਂ ਦੇ ਚੌਕਠੇ ਅਨੁਸਾਰ ਰਹਿਣ ਦੀ ਮੱਤ ਦਿੰਦਾ ਰਹਿੰਦਾ। ਪਰ ਸਰਬਜੀਤ ਜਦੋਂ ਵੀ ਗੱਲ ਕਰਦੀ, ਉਹ ਆਪਣੀ ਅਤੀਤ ਦੀ ਪੋਟਲੀ ਫਰੋਲ ਕੇ ਲੰਘ ਰਹੇ ਪਲਾਂ ਦੀਆਂ ਲੀਟਾਂ ਵੀ ਉਲਝਾ ਲੈਂਦੀ। ਸਰਬਜੀਤ ਪ੍ਰੀਤ ਦੀਆਂ ਸੇਖੀਆਂ ਦੀ ਗੱਲ ਕਰਦੀ ਤੇ ਆਪਣੇ ਘਰ ਦੀਆਂ ਕਮੀਆਂ ਬਾਰੇ ਗੱਲ ਕਰਦੀ। ਦੇਖਿਓ ਦੇਖਿਓ ਆਪਾਂ ਫਰਨੀਚਰ ਤਾਂ ਲੈ ਹੀ ਆਈਏ, ਕੋਈ ਆਇਆ ਗਿਆ ਕੀ ਆਖੂ? ਤਾਂ ਅਮਰੀਕ ਬੜੀ ਲਾਪਰਵਾਹੀ ਨਾਲ ਉੱਤਰ ਦਿੰਦਾ, ਉਹ ਭਾਗਵਾਨੇ, ਬਹੁਤਾ ਚਿੱਤ ਨੂੰ ਨਹੀਂ ਲਾਇਆ ਕਰ, ਤੂੰ ਦੇਖੀਂ ਤਾਂ ਸਹੀ, ਫੱਕਰਾਂ ਨੂੰ ਰੱਬ ਆਪੇ ਰਿਜ਼ਕ ਭੇਜਦਾ। ਆਪਾਂ ਦੁਨੀਆ ਦੇ ਸਭ ਤੋਂ ਮਹਿੰਗੇ ਸ਼ਹਿਰ ਵਿੱਚ ਬੈਠੇ ਆਂ, ਸ਼ੁਕਰ ਕਰਿਆ ਕਰ ਦੋਹੇ ਵੇਲੇ, ਨਹੀਂ ਤਾਂ ਹੁਣ ਨੂੰ ਪਿੰਡ ਗੋਹੇ ਕੂੜੇ 'ਚ ਫਸੀ ਹੁੰਦੀ ਤੂੰ। ਆਪਣੇ ਜਵਾਕ ਜਿਹੜੇ ਜੂਸ ਦੀਆਂ ਬੋਤਲਾਂ ਨਾਲੋਂ ਮੂੰਹ ਨਹੀਂ ਹਟਾਉਂਦੇ, ਉੱਥੇ ਵਰ੍ਹੇ ਛਮਾਹੀ ਕਿਸੇ ਵਿਆਹ ਸ਼ਾਦੀ ਤੇ ਹੀ ਕੋਕ ਨਾਲ ਰੱਜਦੇ ਹੁੰਦੇ ਸੀ। ਸਰਬਜੀਤ ਉਹਦਾ ਇਹ ਸਾਰਾ ਵਖਿਆਨ ਸੁਣ ਕੇ ਡਬਡਬਾਉਂਦੀਆਂ ਅੱਖਾਂ ਨਾਲ ਇਹ ਸਭ ਕੁਝ ਆਪਣੇ ਅੰਦਰ ਹੀ ਸਮੇਟ ਲੈਂਦੀ। ਕਈ ਵਾਰੀ ਦਿਨ ਭਰ ਦੀ ਹੋਈ ਬੀਤੀ ਥੱਕ ਟੁੱਟ ਕੇ ਸੌਂ ਰਹੇ ਅਮਰੀਕ ਕੋਲ ਸੁਣਾਉਂਦੀ। ਅਮਰੀਕ ਨੀਂਦ ਨਾਲ ਭਾਰੀਆਂ ਹੋ ਰਹੀਆਂ ਅੱਧ ਮੀਚੀਆਂ ਅੱਖਾਂ ਨਾਲ ਅੱਧਾ ਕੁ ਹੁੰਗਾਰਾ ਭਰਦਾ ਤਾਂ ਸਰਬਜੀਤ ਨੂੰ ਅਜੀਬ ਜਿਹੀ ਝੁੰਝਲਾਹਟ ਹੁੰਦੀ। ਉਹਦਾ ਤਾਂ ਜਿਵੇਂ ਸਾਰਾ ਅੰਦਰ ਗੱਲਾਂ ਕਰਨ ਲਈ ਭਰਿਆ ਭਰਿਆ ਲੱਗਦਾ। ਇਸੇ ਤਰ੍ਹਾਂ ਇੱਕ ਦਿਨ ਸਰਬਜੀਤ ਨੇ ਸਿੰਮੀ ਆਪਣੀ ਲਾਡਲੀ ਬੱਚੀ ਦੀਆਂ ਗੱਲਾਂ ਕਰਦਿਆਂ ਸਕੂਲ ਦੀ ਗੱਲ ਸੁਣਾਈ।
ਕਿ ਸਿੰਮੀ ਅੱਜ ਸਕੂਲ ਗਈ ਤਾਂ ਉਹਦੀ ਮੈਡਮ ਨੇ ਸਿਰ 'ਚੋਂ ਜੂੰ ਫੜ ਕੇ ਉਹਨੂੰ ਘਰ ਵਾਪਸ ਭੇਜਤਾ ਕਿ ਇਸ ਤੋਂ ਹੋਰ ਬੱਚਿਆਂ ਨੂੰ ਵੀ ਜੂਆਂ ਪੈਣ ਦਾ ਡਰ ਆ। ਸਿੰਮੀ ਰੋਂਦੀ ਰੋਂਦੀ ਘਰ ਆਈ। ਸਰਬਜੀਤ ਅੱਗ ਬਬੂਲਾ ਹੋਈ ਮੈਡਮ ਕੋਲ ਜਾ ਕੇ ਹੋਈ ਹਤਕ ਦਾ ਕਾਰਨ ਪੁੱਛਣ ਲੱਗੀ। ਬੱਗੜ ਜਿਹੀ ਮੈਡਮ ਨੇ ਸਰਬਜੀਤ ਨੂੰ ਕਿਹਾ ਕਿ ਇਹਦੇ ਸਿਰ ਵਿੱਚੋਂ ਜੂੰ ਫੜੀ ਆ। ਸਰਬਜੀਤ ਨੇ ਮੈਡਮ ਤੋਂ ਸਿੰਮੀ ਨਾਲ ਬੈਠੇ ਗੋਰੇ ਦਾ ਸਿਰ ਦੇਖਣ ਦੀ ਇਜਾਜ਼ਤ ਮੰਗੀ। ਜਦੋਂ ਸਰਬਜੀਤ ਨੇ ਗੋਰੇ ਮੁੰਡੇ ਦਾ ਸਿਰ ਫਰੋਲਿਆ ਤਾਂ ਜੂਆਂ ਉਹਦੇ ਕੱਟੇ ਹੋਏ ਬੋਦਿਆਂ ਵਿੱਚ ਸਪਲ-ਸਪਲ ਫਿਰਦੀਆਂ ਫੜੀਆਂ। ਸਰਬਜੀਤ ਗੋਰੇ ਨੂੰ ਜੁੰਡਿਆਂ ਤੋਂ ਫੜ ਕੇ ਮੈਡਮ ਕੋਲ ਲੈ ਆਈ ਤਾਂ ਮੈਡਮ ਕੱਚੀ ਜਿਹੀ ਹਾਸੀ ਹੱਸਦੀ ਹੋਈ ਸੌਰੀ ਸੌਰੀ ਕਰੀ ਜਾਵੇ। ਤਾਂ ਸਰਬਜੀਤ ਨੇ ਜਦੋਂ ਗੱਲ ਇੱਥੇ ਤੱਕ ਲਿਆਂਦੀ ਤਾਂ ਅਮਰੀਕ ਅੱਧਾ ਸੁੱਤਾ ਹੀ ਬੁੜਕ ਕੇ ਉੱਠ ਬੈਠਿਆ। ਪੂਰੇ ਹਰਖ ਨਾਲ ਬੋਲਿਆ, ਸਾਲੀ ਦੇ ਦੋ ਮਾਰਨੇ ਸੀ ਗਿੱਚੀ ਹੇਠ, ਬਈ ਆਹ ਤੇਰੇ ਲੱਗਦੇ ਦੇ ਬੋਦੇ ਭਰੇ ਪਏ ਨੇ। ਵੱਡੇ ਅੰਗਰੇਜ਼, ਉੱਤੇ ਪੱਟੀਆਂ ਅੰਦਰ ਕੱਟੀਆਂ, ਆ ਜਾਂਦੇ ਨੇ ਸੈਂਟ ਛਿੜਕ ਕੇ, ਮਹੀਨਾ ਮਹੀਨਾ ਨਹਾਉਂਦੇ ਨਹੀਂ, ਫਿਰ ਇੰਡੀਅਨ ਲੋਕਾਂ ਨੂੰ ਮਾੜਾ ਚੰਗਾ ਪਰਖਦੇ ਨੇ ਇਹ। ਸਰਬਜੀਤ ਨੂੰ ਲੱਗਿਆ ਕਿ ਸੱਚ ਅੱਜ ਅਮਰੀਕ ਆਪਣੇ ਲੋਕਾਂ ਦੀ ਹੋਈ ਨੁਕਤਾਚੀਨੀ ਤੇ ਹਰਖ ਨੂੰ ਅੰਦਰ ਪੀ ਰਿਹਾ। ਜੇ ਅੱਜ ਆਪਣੇ ਪਿੰਡ ਹੁੰਦਾ ਤਾਂ ਇੱਕ ਸੱਟ ਨਾਲ ਦੋ ਕੰਨਾਂ ਵਿਚਾਲੇ ਸਿਰ ਕਰ ਦਿੰਦਾ। ਇਉਂ ਦੋਵੇਂ ਜਣੇ ਹੰਢਾਇਆ ਹੋਇਆ ਅਨੁਭਵ ਇੱਕ ਦੂਜੇ ਕੋਲ ਕਰਦੇ ਰਹੇ ਤੇ ਦਿਨ ਲੰਘਦੇ ਰਹੇ। ਸਰਬਜੀਤ ਰੋਜ਼ ਪ੍ਰੀਤ ਨੂੰ ਬਣਿਆ ਠਣਿਆ ਵੇਖ ਕੇ ਅੰਦਰੋਂ ਅੰਦਰ ਖਿਝਦੀ ਰਹੀ। ਸਾਰਾ ਹਫ਼ਤਾ ਹੱਡ ਭੰਨਵੀਂ ਕਮਾਈ ਕਰਦੇ ਸ਼ਨੀਵਾਰ ਜਾਂ ਐਤਵਾਰ ਨੂੰ ਕਿਸੇ ਗੁਰਦੁਆਰੇ ਜਾਂ ਵਿਆਹ ਸ਼ਾਦੀ ਤੇ ਇਕੱਠੇ ਹੋ ਕੇ ਦੇਸ ਵਿੱਚ ਬਿਤਾਏ ਪਲਾਂ ਨੂੰ ਵਿਦੇਸ਼ਾਂ 'ਚ ਕਮਾਏ ਪੈਸਿਆਂ ਨਾਲ ਜਮ੍ਹਾਂ ਤਰਸੀਮ ਕਰਦੇ ਰਹਿੰਦੇ। ਚਾਹੇ ਅਮਰੀਕ ਨੇ ਸਰਬਜੀਤ ਨੂੰ ਆਖ ਰੱਖਿਆ ਸੀ ਕਿ ਵਿਹਲੀ ਬੈਠ ਕੇ ਖਾਇਆ ਕਰ, ਪਰ ਸਰਬਜੀਤ ਨੂੰ ਚਾਰ ਦੀਵਾਰੀ ਅੰਦਰੋਂ ਅੰਦਰ ਖੋਰਦੀ ਰਹੀ। ਉਹ ਆਪਣੇ ਆਪ ਨੂੰ ਚਾਰ ਦੀਵਾਰੀ ਅੰਦਰ ਕੈਦ ਕਰਕੇ ਮਹਿਸੂਸ ਕਰਦੀ, ਰੋਜ਼ ਹੀ ਆਪਣੇ ਲਈ ਕੰਮ ਲੱਭਣ ਦਾ ਯਤਨ ਕਰਦੀ। ਇੱਕ ਦਿਨ ਕਿਸੇ ਗੁਆਂਢਣ ਨੇ ਨੌਕਰੀ ਦੀ ਦੱਸ ਪਾਈ ਕਿ ਨੇੜੇ ਇੱਕ ਹੋਟਲ ਆ, ਉਹਨਾਂ ਨੂੰ ਮੇਜ਼ਾਂ ਅਤੇ ਬਰਤਨਾਂ ਦੀ ਸਫਾਈ ਲਈ ਕਿਸੇ ਮਦਦਗਾਰ ਦੀ ਲੋੜ ਆ। ਟੈਲੀਫੋਨ ਰੱਖ ਕੇ ਸਰਬਜੀਤ ਦੀਆਂ ਅੱਖਾਂ ਅੱਗੇ ਨਵੀਂ ਮਿਲੀ ਨੌਕਰੀ ਦੀ ਗੱਲ ਘੁੰਮਣ ਲੱਗ ਪਈ। ਹਰ ਘੰਟੇ ਪਿੱਛੋਂ ਅੱਠ ਡਾਲਰ ਮਿਲਣ ਦੀ ਆਸ, ਅੱਠਾਂ ਨੂੰ ਬਣਦੇ ਰੁਪਈਆਂ ਨੂੰ ਜ਼ਰਬ ਦੇ ਕੇ ਵਾਧੇ ਹੋਏ ਰੁਪਈਆਂ ਦੀ ਗਿਣਤੀ। ਪਰ ਫਿਰ ਆਪਣੇ ਆਪ ਨੂੰ ਤਕੜੇ ਸਰਕਾਰਾਂ ਦੀ ਕੁੜੀ, ਖਾਨਦਾਨ ਦੀ ਕੁੜੀ ਹੋਣ ਦਾ ਖਿਆਲ ਆਇਆ। ਉਸ ਨੂੰ ਘਰ ਵਿੱਚ ਭਾਂਡੇ ਮਾਂਜਦੀ ਭਾਨੋ ਦਾ ਵੀ ਖਿਆਲ ਆਇਆ। ਉਹਦੀਆਂ ਹਥੇਲੀਆਂ ਵਿਚਲੀਆਂ ਲਕੀਰਾਂ ਵਿੱਚ ਸੌ-ਸੌ ਵਾਰ ਧੋ ਲੈਣ ਪਿੱਛੋਂ ਵੀ ਫਸੀ ਹੋਈ ਸਵਾਹ ਯਾਦ ਆਈ। ਉਸ ਨੂੰ ਯਾਦ ਆਇਆ ਕਿ ਇੱਕ ਵਾਰੀ ਭਾਨੋ ਬਿਮਾਰ ਹੋ ਗਈ ਸੀ ਤਾਂ ਸਰਬਜੀਤ ਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਵਾਰੀ-ਵਾਰੀ ਭਾਂਡੇ ਸਾਫ਼ ਕਰ ਲੈਂਦੇ ਹਾਂ।
ਤਾਂ ਮਾਂ ਨੇ ਦੋਹਾਂ ਹੱਥਾਂ ਨੂੰ ਆਪਸ ਵਿੱਚ ਮਸਲਦਿਆਂ ਉੱਚੀ-ਉੱਚੀ ਕਿਹਾ, ਵਾਹਿਗੁਰੂ ਵਾਹਿਗੁਰੂ, ਸਹੁਰਿਆਂ ਤੋਂ ਆ ਕੇ ਭਾਂਡੇ ਮਾਂਜੇਂ ਤੂੰ? ਜੇ ਕਿਸੇ ਨੇ ਦੇਖ ਲਿਆ ਤਾਂ ਕੀ ਆਖੂ ਕਿ ਕੁੜੀ ਇੱਕ ਦਿਨ ਸਹੁਰਿਆਂ ਤੋਂ ਆਈ ਆ ਤੇ ਆਈ ਨੂੰ ਭਾਂਡੇ ਮਾਂਜਣ ਲਾ ਲਿਆ। ਸਰਬਜੀਤ ਉਦੋਂ ਬੜੀ ਹੱਸੀ ਸੀ। ਮੰਮੀ ਜੀ ਕਹਿੰਦੇ ਹੁੰਦੇ ਸੀ ਕਿ ਸਰਦਾਰਾਂ ਦੀਆਂ ਧੀਆਂ ਜੂਠੇ ਭਾਂਡਿਆਂ 'ਚ ਖਾਣਾ ਤਾਂ ਕੀ, ਜੂਠੇ ਭਾਂਡਿਆਂ ਨੂੰ ਹੱਥ ਨਹੀਂ ਲਾਉਂਦੀਆਂ ਹੁੰਦੀਆਂ। ਸੱਚ ਹੀ ਅੱਜ ਤੱਕ ਕਿਸੇ ਮਹਿਮਾਨ ਅੱਗੇ ਭਾਂਡੇ ਵੀ ਚੁੱਕਣੇ ਪੈ ਜਾਣ ਤਾਂ ਸਰਬਜੀਤ ਦੇ ਸਿਰ ਨੂੰ ਕਚਿਆਣ ਜਿਹੀ ਚੜ੍ਹਦੀ ਲੱਗਦੀ ਆ। ਇਹ ਸਾਰਾ ਕੁਝ ਯਾਦ ਕਰਕੇ ਸਰਬਜੀਤ ਦੀਆਂ ਅੱਖਾਂ ਡਬਡਬਾ ਆਈਆਂ। ਉੱਠ ਕੇ ਸੜਕ ਵਾਲੀ ਖਿੜਕੀ ਤੇ ਆ ਖੜ੍ਹੀ ਹੋਈ। ਉਸ ਨੂੰ ਸੜਕ ਤੇ ਵੱਖ-ਵੱਖ ਕਿਸਮਾਂ ਦੀਆਂ ਭੱਜੀਆਂ ਜਾਂਦੀਆਂ ਕਾਰਾਂ ਵਿਉ ਵਰਗੀਆਂ ਲੱਗਦੀਆਂ। ਉਹਦੇ ਜੀਅ ਵਿੱਚ ਆਇਆ ਕਿ ਇਸੇ ਸੜਕ ਤੇ ਜੇ ਆਦਮੀ ਤੁਰੇ ਜਾਂਦੇ ਹੋਣ, ਪਸ਼ੂ ਤੁਰੇ ਜਾਂਦੇ ਹੋਣ, ਕੁੱਤੇ ਬਿੱਲੇ ਜਾਂਦੇ ਹੋਣ, ਮੰਗਤੇ ਹੱਥ ਫੈਲਾਈ ਖੜ੍ਹੇ ਹੋਣ, ਛਾਬੜੀਆਂ ਵਾਲੇ ਹੋਕਰੇ ਮਾਰਦੇ ਹੋਣ ਤਾਂ ਕਿੰਨਾ ਆਪਣਾ ਆਪਣਾ ਲੱਗੇ। ਇਹੋ ਜਿਹੀਆਂ ਕਈ ਗੱਲਾਂ ਉਹ ਆਪਣੀਆਂ ਧੀਆਂ ਕੋਲ ਕਰਦੀ ਤਾਂ ਉੱਚੀ ਉੱਚੀ ਹੱਸਦੀਆਂ ਕਿ ਸੜਕਾਂ ਤੇ ਪਸ਼ੂ ਕਿਵੇਂ ਆ ਸਕਦੇ ਨੇ। ਕੁੜੀਆਂ ਦਾ ਹਾਸਾ ਸਰਬਜੀਤ ਦੇ ਅੰਦਰ ਚਾਸਾਂ ਭਰਦਾ ਲੱਗਦਾ ਕਿ ਮੇਰੀਆਂ ਧੀਆਂ ਮੇਰੀ ਧਰਤੀ ਬਾਰੇ ਪਰੀ ਕਥਾ ਵਾਂਗ ਕਿਉਂ ਸੋਚਦੀਆਂ ਨੇ, ਜਿਵੇਂ ਮੇਰੀਆਂ ਸਾਰੀਆਂ ਸੋਚਾਂ, ਸਾਰੇ ਸੁਪਨਿਆਂ ਵਿੱਚ ਬਾਬਲ ਦਾ ਵਿਹੜਾ ਛਾਇਆ ਪਿਆ, ਕੀ ਇਹਨਾਂ ਦੀ ਸੋਚ ਕਿਸੇ ਇੱਕ ਥਾਂ ਨਹੀਂ ਪਲ ਸਕੇਗੀ? ਇਹ ਲੋਕ ਜੋ ਰੋਜ਼ ਨੌਕਰੀਆਂ ਬਦਲਦੇ ਨੇ, ਰੋਜ਼ ਰਿਸ਼ਤੇ ਬਦਲਦੇ ਨੇ, ਘਰ ਬਦਲਦੇ ਨੇ, ਕੀ ਸੋਚ ਵੀ ਬਦਲਦੇ ਰਹਿੰਦੇ ਨੇ? ਇੱਕ ਦਿਨ ਸਿੰਮੀ ਨੇ ਸਕੂਲੋਂ ਆਉਂਦੇ ਹੀ ਆਪਣੀਆਂ ਲੰਮੀਆਂ-ਲੰਮੀਆਂ ਗੁੱਤਾਂ ਸਹੇਲੀਆਂ ਦੇ ਆਖੇ ਲੱਗ ਕੇ ਕਟਵਾ ਆਂਦੀਆਂ। ਵਾਲ ਕਟਾ ਕੇ ਆਈ ਸਿੰਮੀ ਵੱਲ ਸਰਬਜੀਤ ਭੌਰ-ਭੌਰ ਹੋਈ ਦੇਖਦੀ ਰਹੀ। ਬਹੁਤ ਚੀਕ ਕੇ ਉਸਨੇ ਸਿੰਮੀ ਦੇ ਕੱਟੇ ਹੋਏ ਵਾਲਾਂ 'ਚ ਉਂਗਲਾਂ ਫਸਾ ਕੇ ਪੁੱਛਿਆ, ਇਹ ਕਿਹਨੂੰ ਪੁੱਛ ਕੇ ਕਟਵਾਏ ਨੇ? ਤੈਨੂੰ ਸ਼ਰਮ ਨਾ ਆਈ? ਸਿੰਮੀ ਮੰਮੀ ਦੀ ਇਹ ਹਾਲਤ ਦੇਖ ਕੇ ਹੋਰ ਵੀ ਹੈਰਾਨ ਹੋ ਰਹੀ ਸੀ। ਉਹਨੇ ਬੜੀ ਸਹਿਜਤਾ ਨਾਲ ਆਖਿਆ, ਮੰਮੀ, ਮੈਂ ਆਪਣੇ ਵਾਲ ਕਟਾਏ ਨੇ, ਤੁਹਾਡੇ ਤਾਂ ਨਹੀਂ ਨਾ ਕੱਟੇ, ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ? ਰਾਤੀਂ ਇਹ ਸਭ ਅਮਰੀਕ ਕੋਲ ਦੱਸਦਿਆਂ ਸਰਬਜੀਤ ਨੇ ਰੋ ਰੋ ਕੇ ਅੱਖਾਂ ਸੁਜਾ ਲਈਆਂ। ਫਿਰ ਦੋਹਾਂ ਨੇ ਅੱਖਾਂ ਭਰ ਭਰ ਡੋਲ੍ਹੀਆਂ। ਇੱਕ ਦੂਜੇ ਕੋਲ ਦੁੱਖ ਸੁੱਖ ਕਰਦੇ ਰਹੇ ਕਿ ਆਪਾਂ ਇਹ ਲੱਕ ਤੋੜਵੀਂ ਕਮਾਈ ਕਿਹਦੇ ਪਿੱਛੇ ਕਰਦੇ ਆਂ? ਕੀ ਲੈਣਾ ਇਹੋ ਜਿਹੀਆਂ ਮੁੱਠੀਆਂ ਭਰ ਕੇ? ਆਪਾਂ ਮੋਹ ਵੇਚ ਕੇ ਡਾਲਰ ਖਰੀਦੇ ਤਾਂ ਕਿਸ ਦੇ ਮੁੱਲ? ਸਰਬਜੀਤ ਨੇ ਬੜੇ ਡਿੱਗੇ ਜਿਹੇ ਮਨ ਨਾਲ ਅਮਰੀਕ ਨੂੰ ਕਿਹਾ, ਚੱਲ ਮੁੜ ਚੱਲੀਏ ਆਪਣਿਆਂ ਕੋਲ, ਜਿੱਥੇ ਕੰਧਾਂ ਦੇ ਗਲ ਢਲਦਾ ਪਰਛਾਵਾਂ ਵੀ ਮੋਹ ਨਾਲ ਦੇਖਿਆ ਜਾਂਦਾ। ਅਮਰੀਕ ਨੇ ਬਹੁਤ ਬੇਰੁਖੀ ਨਾਲ ਆਖਿਆ, ਸੁਦੈਣ ਨਾ ਹੋਵੇ ਤਾਂ ਆਪਾਂ ਚਾਰ ਦਿਨਾਂ ਨੂੰ ਨਵਾਂ ਘਰ ਖਰੀਦਾਂਗੇ ਇੱਥੇ। ਘਰਦਿਆਂ ਨੂੰ ਵੀ ਤਾਂ ਡਾਲਰ ਰੁਪਈਆਂ 'ਚ ਜਾ ਕੇ ਮਿਲਦੇ ਨੇ। ਪਤਾ ਉਹਨਾਂ ਦਾ ਢਿੱਡ ਕਿੰਨੀਆਂ ਅਸੀਸਾਂ ਦਿੰਦਾ ਹੋਊ ਬਈ ਸਾਡਾ ਪੁੱਤ ਕਿੰਨਾ ਸਿਆਣਾ ਨਿਕਲਿਆ, ਜਿਹਨੇ ਅਗਲੇ ਪਿਛਲੇ ਸਾਰੇ ਰੋਣੇ ਧੋਤੇ। ਉੱਥੇ ਮੈਂ ਮੋਟਰਸਾਈਕਲ ਬਿਨਾਂ ਗੁਆਂਢੀਆਂ ਦੇ ਨਹੀਂ ਸੀ ਜਾਂਦਾ ਹੁੰਦਾ, ਅੱਜ ਸਿਰ ਦਾ ਮੁੜਕਾ ਪੈਰਾਂ ਤੱਕ ਨੁੱਚੜਦਾ।
ਸਰਬਜੀਤ ਉਹਦੀਆਂ ਗੱਲਾਂ ਸੁਣ ਕੇ ਚੁੱਪ ਕਰ ਜਾਂਦੀ। ਕੁਝ ਦਿਨਾਂ ਪਿੱਛੋਂ ਉਹ ਵੀ ਹੋਟਲ ਤੇ ਜਾ ਲੱਗੀ। ਕੰਮ ਬਹੁਤ ਸੌਖਾ ਸੀ। ਪਲਾਸਟਿਕ ਦੇ ਝੂਠੇ ਭਾਂਡੇ ਮਾਂਜਣ ਦੀ ਥਾਂ ਚੁੱਕ ਕੇ ਵੱਡੇ ਸਾਰੇ ਕਾਲੇ ਢੋਲ ਦੇ ਢਿੱਡ ਵਿੱਚ ਜਾ ਸੁੱਟਣੇ ਸਨ। ਮੇਜ਼ ਤੇ ਕੱਪੜਾ ਫੇਰਦਿਆਂ ਮੁਸਕਰਾ ਕੇ ਆਏ ਮਹਿਮਾਨਾਂ ਦਾ ਸਵਾਗਤ ਹੀ ਤਾਂ ਕਰਨਾ ਹੁੰਦਾ ਸੀ। ਬਸ ਉਹਨੂੰ ਕਦੇ-ਕਦੇ ਔਖ ਹੁੰਦੀ ਜਦੋਂ ਉਸਦੇ ਦੇਸ਼ ਵਿੱਚੋਂ ਆਇਆ ਕੋਈ ਚਿਹਰਾ ਉਸ ਨੂੰ ਪਹਿਚਾਣ ਲੈਂਦਾ। ਹੌਲੀ-ਹੌਲੀ ਇਸ ਨੌਕਰੀ ਨਾਲ ਮਿਲਦੇ ਪੈਸਿਆਂ ਦਾ ਨਸ਼ਾ ਉਸ ਦੇ ਉਧਰੇਵੇਂ ਨੂੰ ਢੱਕਣ ਲੱਗਿਆ ਸੀ। ਹਰ ਸ਼ਨੀਵਾਰ ਕਈ ਹਿੰਦੁਸਤਾਨੀ ਕਿਸੇ ਨਾ ਕਿਸੇ ਦੇ ਘਰ ਇਕੱਠੇ ਹੁੰਦੇ। ਉੱਥੇ ਪ੍ਰੀਤ ਵੀ ਆਪਣੇ ਨਵੇਂ ਸੂਟਾਂ ਤੇ ਗਹਿਣਿਆਂ ਦੀ ਨੁਮਾਇਸ਼ ਬਣ ਕੇ ਨਿੱਤ ਨਵੇਂ ਅੰਦਾਜ਼ ਵਿੱਚ ਪੇਸ਼ ਹੁੰਦੀ। ਕਈ ਵਾਰ ਉਹਦੇ ਘਰ ਵਾਲਾ ਨਾਲ ਹੁੰਦਾ ਤੇ ਕਈ ਵਾਰੀ ਉਹ ਇਕੱਲੀ ਹੁੰਦੀ। ਸਰਬਜੀਤ ਉਹਦੇ ਪਤੀ ਦੀ ਗੈਰ ਹਾਜ਼ਰੀ ਬਾਰੇ ਪੁੱਛਦੀ ਤਾਂ ਬੜੇ ਨਾਜ਼ ਨਖਰੇ ਨਾਲ ਪ੍ਰੀਤ ਬੋਲਦੀ, ਉਹ ਤਾਂ ਕੰਮ ਤੇ ਗਏ ਹੋਏ ਨੇ। ਇੱਕ ਅੱਧੀ ਵਾਰੀ ਤਾਂ ਪ੍ਰੀਤ ਤੋਂ ਨਾ ਚਾਹੁੰਦੇ ਹੋਏ ਵੀ ਸਰਬਜੀਤ ਨੇ ਪੁੱਛਿਆ, ਭਾਜੀ ਕੰਮ ਕਿੱਥੇ ਕਰਦੇ ਨੇ? ਉਹ ਫਖਰ ਨਾਲ ਆਖਦੀ, ਕਿਸੇ ਫੈਕਟਰੀ 'ਚ ਕੰਮ ਕਰਦੇ ਨੇ। ਇਸੇ ਤਰ੍ਹਾਂ ਇੱਕ ਸ਼ਨੀਵਾਰ ਸਰਬਜੀਤ ਹੋਰਾਂ ਨੂੰ ਪ੍ਰੀਤ ਨੇ ਪ੍ਰੀਤੀ ਭੋਜਨ ਦਾ ਸੱਦਾ ਦਿੱਤਾ। ਸਰਬਜੀਤ ਤੇ ਅਮਰੀਕ ਦਿਨ ਢਲਦੇ ਨਾਲ ਹੀ ਉਹਨਾਂ ਦੇ ਘਰੇ ਗਏ। ਪ੍ਰੀਤ ਦਾ ਘਰ ਵਾਲਾ ਗੁਰਿੰਦਰ ਬਹੁਤ ਚੁੱਪਚਾਪ ਸੀ, ਬੜੇ ਮੋਹ ਨਾਲ ਮਿਲਿਆ। ਜਿੰਨੀ ਪ੍ਰੀਤ ਖੁਸ਼-ਖੁਸ਼ ਤੇ ਖਿੜੀ ਹੋਈ ਲੱਗਦੀ ਸੀ, ਉਹ ਓਨਾ ਹੀ ਚੁੱਪ ਤੇ ਬੁਝਿਆ ਜਿਹਾ ਲੱਗਦਾ ਸੀ। ਕਾਫੀ ਦੇਰ ਗੱਲਾਂ ਹੁੰਦੀਆਂ ਰਹੀਆਂ, ਆਪਣੇ ਮੁਲਕ ਵਿੱਚ ਬਿਤਾਏ ਰੰਗੀਨ ਪਲਾਂ ਦੀਆਂ ਗੱਲਾਂ, ਵਤਨ ਆਪਣੀ ਧਰਤੀ ਦੇ ਵਿਛੋੜੇ ਦੀਆਂ ਗੱਲਾਂ, ਪੰਜਾਬ ਵਿੱਚ ਹੋ ਰਹੇ ਕਤਲੇ ਗਾਰਤ ਦੀਆਂ ਗੱਲਾਂ। ਗੁਰਿੰਦਰ ਨੇ ਸ਼ਰਾਬ ਦੇ ਨਸ਼ੇ ਵਿੱਚ ਕਈ ਭਾਵੁਕ ਗੱਲਾਂ ਵੀ ਕੀਤੀਆਂ। ਯਾਰ, ਮੇਰਾ ਤਾਂ ਅੰਦਰ ਤੜਪਦਾ ਘਰ ਨੂੰ ਦੇਖਣ ਨੂੰ, ਘਰ ਦੀਆਂ ਕੰਧਾਂ ਦੇ ਗਲ ਲੱਗ ਕੇ ਰੋਣ ਨੂੰ, ਕਿਸੇ ਯਾਰ ਦੇ ਮੋਢੇ ਤੇ ਸਿਰ ਰੱਖ ਕੇ ਸਾਰੀ ਭੜਾਸ ਕੱਢਣ ਨੂੰ। ਅਮਰੀਕ ਬੜੀ ਬੇਰੁਖੀ ਨਾਲ ਆਖਦਾ, ਉਹ ਛੱਡ ਯਾਰ, ਉੱਥੇ ਹੁਣ ਕੀ ਰਹਿ ਗਿਆ? ਜਿਹੜਾ ਇੱਧਰੋਂ ਚਾਰ ਪੈਸੇ ਕਮਾ ਕੇ ਉੱਥੇ ਜਾਂਦੇ, ਅਗਲੇ ਅੱਧੀ ਰਾਤ ਨੂੰ ਉਠਾ ਕੇ ਪੈਸੇ ਤਾਂ ਖੋਹ ਹੀ ਲੈ ਜਾਂਦੇ ਨੇ, ਨਾਲ ਦੀ ਨਾਲ ਬਣਿਆ ਬਣਾਇਆ ਮੋਹ ਵੀ ਖੋਹ ਲੈਂਦੇ ਨੇ। ਮੁੜ ਕੇ ਬੰਦਾ ਉੱਧਰ ਨੂੰ ਮੂੰਹ ਨਹੀਂ ਕਰਦਾ, ਬਈ ਇੱਥੇ ਹੀ ਚੰਗੇ ਆ ਹੁਣ ਤਾਂ। ਗਈ ਰਾਤ ਤੱਕ ਦੋਵੇਂ ਆਪੋ ਆਪਣੀਆਂ ਹੱਡ ਬੀਤੀਆਂ ਜੱਗ ਬੀਤੀਆਂ ਸਾਂਝੀਆਂ ਕਰਦੇ ਰਹੇ। ਅਖੀਰ ਮਿਲ ਕੇ ਵਾਪਸ ਆਉਣ ਲੱਗੇ ਤਾਂ ਸਰਬਜੀਤ ਨੇ ਅਗਲੇ ਹਫ਼ਤੇ ਆਪਣੇ ਘਰ ਆਉਣ ਦਾ ਸੱਦਾ ਦਿੱਤਾ ਤੇ ਅਲਵਿਦਾ ਆਖੀ। ਸਾਰਾ ਹਫ਼ਤਾ ਸਰਬਜੀਤ ਆਉਣ ਵਾਲੇ ਸ਼ਨੀਵਾਰ ਦੀ ਉਡੀਕ ਕਰਦੀ ਰਹੀ। ਰਹਿ ਰਹਿ ਕੇ ਅਮਰੀਕ ਨਾਲ ਖੈਬੜਦੀ ਰਹੀ। ਉਹਨਾਂ ਦੇ ਘਰ ਪਤਾ ਕਿੰਨਾ ਵਧੀਆ ਫਰਨੀਚਰ ਸੀ, ਸਾਰੇ ਘਰ 'ਚ ਕਿੰਨਾ ਸੋਹਣਾ ਕਾਰਪੇਟ ਵਿਛਿਆ ਹੋਇਆ ਸੀ, ਪੈਰ ਧਰਨ ਨੂੰ ਵੀ ਜੀ ਨਹੀਂ ਸੀ ਕਰਦਾ। ਮੈਨੂੰ ਤਾਂ ਗੋਡੇ-ਗੋਡੇ ਸ਼ਰਮ ਚੜ੍ਹੀ ਪਈ ਆ, ਕੀ ਆਖਣਗੇ ਉਹ, ਐਵੇਂ ਆਪਾਂ ਤਾਂ ਘਰੇ ਆਉਣ ਲਈ ਆਖ ਬੈਠੇ ਉਹਨਾਂ ਨੂੰ। ਅਮਰੀਕ ਉਹਦੀਆਂ ਇਹ ਸਭ ਬਚਪਨ ਵਰਗੀਆਂ ਗੱਲਾਂ ਸੁਣ ਕੇ ਬਹੁਤ ਹੱਸਦਾ ਤੇ ਆਖਦਾ, ਉਹ ਭਾਗਵਾਨੇ, ਜ਼ਿੰਦਗੀ ਇੰਨੇ ਛੋਟੇ ਦਾਇਰਿਆਂ ਵਿੱਚ ਥੋੜ੍ਹੀ ਜੀ ਜਾਂਦੀ ਆ।
ਆਪਾਂ ਉਹਨਾਂ ਨੂੰ ਆਖਾਂਗੇ, ਜਹਾਂ ਹਮ ਲਟਕੇ ਵਹਾਂ ਤੁਮ ਲਟਕੋ। ਸਰਬਜੀਤ ਅਮਰੀਕ ਦੀ ਬੇਪਰਵਾਹੀ ਤੇ ਹੋਰ ਹਰਖ ਜਾਂਦੀ। ਤੁਹਾਨੂੰ ਬੜਾ ਪਤਾ ਮਰਦਾਂ ਨੂੰ। ਘਰੋਂ ਬਾਹਰ ਹੀ ਹੀ ਤਾਂ ਕਰਦੇ ਆ, ਭੁੱਲ ਹੀ ਜਾਂਦੇ ਹੋ ਬਈ ਘਰੇ ਕਬੀਲਦਾਰੀ ਵੱਢ ਵੱਢ ਖਾਈ ਜਾਂਦੀ ਆ। ਸ਼ਨੀਵਾਰ ਨੂੰ ਆਉਣ ਵਾਲੇ ਮਹਿਮਾਨਾਂ ਦੀ ਤਿਆਰੀ ਕਰਦਿਆਂ ਸਰਬਜੀਤ ਨੇ ਇੱਕ ਦਿਨ ਪਹਿਲਾਂ ਹੀ ਪਕਵਾਨਾਂ ਨਾਲ ਫਰਿੱਜ ਭਰ ਲਿਆ ਤਾਂ ਕਿ ਵੇਲੇ ਸਿਰ ਗੱਲਬਾਤ ਵਿੱਚ ਵਿਘਨ ਨਾ ਪਵੇ। ਬੱਚਿਆਂ ਨੂੰ ਵੱਖਰਾ ਤੌਰ ਤਰੀਕੇ ਅੰਦਰ ਰਹਿਣ ਲਈ ਤਾੜਨਾ ਕੀਤੀ ਗਈ। ਸ਼ਨੀਵਾਰ ਨੂੰ ਦਿਨ ਦੇ ਛਿਪਾ ਨਾਲ ਪ੍ਰੀਤੀ ਤੇ ਗੁਰਿੰਦਰ ਵੱਡੀ ਸਾਰੀ ਕਾਰ ਵਿੱਚ ਆਏ। ਸਰਬਜੀਤ ਨੂੰ ਜਿਵੇਂ ਚਾਅ ਜਿਹਾ ਚੜ੍ਹ ਗਿਆ ਕਿ ਅੱਜ ਸਾਡੇ ਘਰੇ ਸਾਡੇ ਤੋਂ ਅਮੀਰ ਆਦਮੀ ਆਏ ਨੇ। ਪ੍ਰੀਤ ਜਿਹਨੂੰ ਵੇਖ ਕੇ ਸਰਬਜੀਤ ਨੂੰ ਅਜੀਬ ਤੁੜਤੁੜੀ ਆ ਜਾਂਦੀ। ਉਹ ਖੁਸ਼ਬੂਦਾਰ ਖੁਸ਼ਬੂ ਦੀਆਂ ਲਪਟਾਂ ਨਾਲ ਜਦੋਂ ਬੰਦ ਕਮਰੇ ਦਾ ਸ਼ਿੰਗਾਰ ਬਣੀ ਤਾਂ ਸਾਰਾ ਘਰ ਜਿਵੇਂ ਮਹਿਕ ਉੱਠਿਆ। ਉਹਨਾਂ ਦੀ ਪੂਰੀ ਆਓ-ਭਗਤ ਕੀਤੀ ਗਈ। ਪਿਛਲੇ ਹਫ਼ਤੇ ਵਾਂਗ ਹੀ ਘਰ-ਬਾਰ ਹੱਡ ਬੀਤੀ ਜੱਗ ਬੀਤੀ ਸਾਂਝੀ ਹੁੰਦੀ ਰਹੀ। ਆਦਤ ਅਨੁਸਾਰ ਹੀ ਖੁਸ਼ਬੂਦਾਰ ਖਾਣਿਆਂ ਖਾਂਦਿਆਂ ਪੈਗ ਲਾਉਂਦਿਆਂ ਗੁਰਿੰਦਰ ਭਾਵੁਕਤਾ ਦੀਆਂ ਹੱਦਾਂ ਤੇ ਜਾ ਖੜ੍ਹਾ ਹੋਇਆ। ਹਰ ਗੱਲ ਵਿੱਚ ਗਲਾ ਭਰ-ਭਰ ਕੇ ਗੱਲਾਂ ਕਰਦਾ, ਪਿੰਡ ਦੀਆਂ ਜੂਹਾਂ ਦੀ ਗੱਲ ਤੋਰਦਾ। ਪੜ੍ਹਦੇ ਸਮੇਂ ਬੇਲੀਆਂ ਨਾਲ ਕੰਧਾਂ ਹਿਲਾ ਦੇਣ ਵਾਲੇ ਠਹਾਕਿਆਂ ਦੀ ਗੂੰਜ ਉਸ ਦੇ ਕੰਨਾਂ ਵਿੱਚ ਹਲੇ ਵੀ ਸਮਾਈ ਹੋਈ ਸੀ। ਕਾਫੀ ਦੇਰ ਰਾਤ ਲੰਘ ਜਾਣ ਪਿੱਛੋਂ ਵਾਪਸ ਚਲੇ ਗਏ। ਸਰਬਜੀਤ ਤੇ ਅਮਰੀਕ ਉਸ ਨੂੰ ਹੇਠਲੇ ਦਰ ਤੱਕ ਛੱਡਣ ਵੀ ਗਏ। ਵਾਪਸ ਆ ਕੇ ਦੇਖਿਆ ਤਾਂ ਗੁਰਿੰਦਰ ਆਪਣੇ ਬੈਠਣ ਵਾਲੀ ਥਾਂ ਤੇ ਕਾਗਜ਼ਾਂ ਦਾ ਇੱਕ ਲਿਫਾਫਾ ਭੁੱਲ ਗਿਆ ਸੀ। ਸਰਬਜੀਤ ਨੇ ਲਿਫਾਫਾ ਫਰੋਲਿਆ। ਉਹਦੇ ਵਿੱਚ ਕੁਝ ਦਲਾਲਾਂ ਦੇ ਕਾਗਜ਼, ਇੱਕ ਘਰ ਦੇ ਸਮਾਨ ਖਰੀਦਣ ਦੀ ਕਿਤਾਬ ਤੇ ਇੱਕ ਹਿੰਦੁਸਤਾਨ ਨੂੰ ਲਿਖਿਆ ਹੋਇਆ ਖੱਤ ਸੀ। ਸਰਬਜੀਤ ਨੇ ਬੜੀ ਬੇਸਬਰੀ ਨਾਲ ਖੱਤ ਖੋਲ੍ਹ ਲਿਆ। ਉਹਨੂੰ ਗੁਆਂਢੀਆਂ ਦੇ ਦਰ ਦੀ ਝੀਤ ਵਿੱਚੋਂ ਰਾਜ਼ ਚੋਰੀ ਕਰਨ ਦੀ ਪੁਰਾਣੀ ਆਦਤ ਸੀ। ਇਸ ਲਈ ਬੇਗਾਨਾ ਖੱਤ ਪੜ੍ਹਨਾ ਉਹਦੇ ਲਈ ਮਨੋਰੰਜਨ ਦਾ ਸਾਧਨ ਹੀ ਸੀ। ਸ਼ਾਇਦ ਮਨ ਦੀ ਕਿਸੇ ਨੁੱਕਰੇ ਇਹ ਖੁਸ਼ੀ ਛੁਪੀ ਹੋਈ ਸੀ ਕਿ ਗੁਰਿੰਦਰ ਨੇ ਆਪਣੇ ਘਰਦਿਆਂ ਨੂੰ ਲਿਖੀ ਇਸ ਚਿੱਠੀ ਵਿੱਚ ਪ੍ਰੀਤ ਦੀ ਕੋਈ ਚੁਗਲੀ ਕੀਤੀ ਹੋਵੇ। ਖੱਤ ਤਾਂ ਗੁਰਿੰਦਰ ਨੇ ਆਪਣੇ ਕਿਸੇ ਦੋਸਤ ਨੂੰ ਲਿਖਿਆ ਹੋਇਆ ਸੀ। ਮੇਰੀਆਂ ਯਾਦਾਂ ਵਿੱਚ ਹਮੇਸ਼ਾ ਛਾਏ ਰਹੇ ਪਿਆਰੇ ਜੁਗਰਾਜ, ਪਿਛਲੇ ਕੁਝ ਅਰਸੇ ਤੋਂ ਤੇਰੇ ਕਈ ਖੱਤ ਆਏ, ਜਿਨ੍ਹਾਂ ਤੋਂ ਮੈਂ ਤੇਰੇ ਗਿਲੇ ਸ਼ਿਕਵੇ ਹਿੱਕ ਵਿੱਚ ਸਾਂਭਦਾ ਰਿਹਾ। ਅੱਜ ਕਾਗਜ਼ ਦੇ ਸੀਨੇ ਤੇ ਵਿਛੇ ਇਹਨਾਂ ਅੱਖਰਾਂ ਰਾਹੀਂ ਸਾਰੇ ਉਲਾਂਭੇ ਲਾਹ ਕੇ ਪਰੇ ਰੱਖਣ ਦੀ ਧਾਰੀ ਹੋਈ ਆ। ਤੇਰਾ ਪਹਿਲਾ ਸਵਾਲ, ਕੀ ਇੱਥੇ ਆ ਕੇ ਮੈਂ ਸਭ ਨੂੰ ਭੁਲਾ ਬੈਠਾਂ? ਜੇ ਅਜਿਹਾ ਨਾ ਹੁੰਦਾ ਤਾਂ ਕੀ ਮੈਂ ਤੁਹਾਨੂੰ ਇੱਥੇ ਲਈ ਸੱਦਾ ਪੱਤਰ ਨਾ ਭੇਜਦਾ? ਇਹ ਸਭ ਆਖ ਕੇ ਤੁਸੀਂ ਮੇਰੇ ਦਿਲ ਤੇ ਛਾਲਿਆਂ ਤੇ ਨਮਕ ਛਿੜਕਦੇ ਰਹੇ ਹੋ। ਇਹ ਠੀਕ ਆ ਕਿ ਮੇਰੇ ਕੋਲ ਜ਼ਮਾਨੇ ਭਰ ਦੀਆਂ ਨਿਆਮਤਾਂ ਹਾਜ਼ਰ ਨੇ, ਜੋ ਕਦੇ ਸੁਪਨੇ ਵਾਂਗ ਸਿਰਜੀਆਂ ਸੀ, ਪਰ ਇੱਕ ਇੱਕ ਗੱਲ ਭਰੋਸੇ ਨਾਲ ਆਖ ਸਕਦਾ ਕਿ ਸਾਡੇ ਰਿਸ਼ੀ ਮੁਨੀ ਠੀਕ ਆਖਦੇ ਰਹੇ, ਕਿ ਪੈਸੇ ਦੇ ਢੇਰ 'ਤੇ ਇਕੱਲਾ ਬੈਠਾ ਕੋਈ ਵੀ ਖੁਸ਼ ਨਹੀਂ ਹੋ ਸਕਦਾ। ਇੱਧਰ ਡਾਲਰਾਂ ਦੀ ਕਮਾਈ ਨੂੰ ਹਿੰਦੁਸਤਾਨ ਦੇ ਰੁਪਈਆਂ 'ਚ ਖਰਚਣ ਦੀ ਵੱਖਰੀ ਲੱਜ਼ਤ ਹੋਵੇਗੀ। ਪਰ ਅਸੀਂ ਇਸ ਦਾਇਰੇ ਵਿੱਚ ਰਹਿ ਰਹੇ ਹਾਂ, ਉੱਥੇ ਆਪਣੇ ਵਰਗੀ ਸ਼ਾਨੋ ਸ਼ੌਕਤ ਕਿੱਥੇ? ਕਈ ਵਾਰੀ ਸਲੇਟ 'ਤੇ ਲਿਖੀ ਗਲਤ ਇਬਾਰਤ ਵਾਂਗ ਖ਼ਤ ਲਿਖ ਕੇ ਮਿਟਾ ਚੁੱਕਿਆ ਮੈਂ। ਅੱਜ ਪੂਰਾ ਹੌਸਲਾ ਸਮੇਟ ਕੇ ਆਪਣਾ ਆਪ ਇਹਨਾਂ ਅੱਖਰਾਂ ਦੇ ਹਵਾਲੇ ਕਰਕੇ ਭੇਜਣ ਦੇ ਯਤਨ ਵਿੱਚ ਹਾਂ। ਤੂੰ ਕਈ ਵਾਰੀ ਮੇਰੇ ਕੰਮ ਬਾਰੇ ਵੀ ਪੁੱਛਿਆ, ਮੇਰੇ ਆਲਮ ਬਾਰੇ ਵੀ, ਮੇਰੇ ਸੁਪਨਿਆਂ ਬਾਰੇ ਵੀ ਪੁੱਛਿਆ। ਮੈਂ ਆਪਣੇ ਘਰੋਂ ਜਲਾਵਤਨ ਹੋ ਕੇ ਇਹਨਾਂ ਤਲਖੀਆਂ 'ਚੋਂ ਗੁਜ਼ਰਿਆ। ਉਹ ਕਿਸੇ ਜਮਦੂਤਾਂ ਦੀ ਮੋਰੀ ਲੰਘਣ ਤੋਂ ਘੱਟ ਨਹੀਂ ਸੀ। ਮਸ਼ੀਨਾਂ ਦੀ ਗੂੰਜ ਵਿੱਚ ਮੇਰੇ ਅੰਦਰਲੀ ਹੂਕ ਮੇਰੇ ਸੀਨੇ ਵਿੱਚ ਦਫਨ ਹੋ ਕੇ ਰਹਿ ਗਈ। ਤੇਰੇ ਤੋਂ ਬਿਨਾਂ ਕੋਈ ਵੀ ਅਜਿਹਾ ਯਾਰ ਨਹੀਂ ਮਿਲਿਆ ਜਿਹਦੇ ਮੋਢੇ 'ਤੇ ਸਿਰ ਰੱਖ ਕੇ ਮੈਂ ਭੁੱਬਾਂ ਮਾਰੀਆਂ ਜਾ ਸਕਣ। ਮਨ ਦੇ ਪਤਾ ਨਹੀਂ ਕਿਸ ਕੋਨੇ ਵਿੱਚ ਆਪਣੇ ਨਾਲ ਖੇਡਦੇ ਹੀ ਬਚਨੀ ਦੇ ਨਕਸ਼ ਉੱਕਰ ਆਏ। ਬਾਹਰ ਆਉਂਦਿਆਂ ਇਹ ਸਭ ਧੁੰਦਲਾ ਜਿਹਾ ਲੱਗਦਾ ਸੀ ਜੋ ਅੱਜ ਮੂੰਹ ਜ਼ੋਰ ਬਣ ਕੇ ਖੜ੍ਹਿਆ। ਜਿਹਨੂੰ ਕਦੇ ਬੇਰੁਖੀ ਨਾਲ ਕਬੂਲਣ ਤੋਂ ਮੈਂ ਇਨਕਾਰ ਕੀਤਾ ਸੀ, ਉਹਦਾ ਹਾੜਾ ਕਿ ਤੇਰੇ ਦਿਲ ਦੇ ਵਿਹੜੇ ਵਿੱਚ ਉੱਗ ਪੈਣ ਦੀ ਇੱਛਾ ਹੈ ਮੇਰੀ। ਅੱਜ ਮੇਰੇ ਪੂਰੇ ਦਿਲ 'ਤੇ ਛਾਇਆ ਹੋਇਆ। ਉਸ ਨੂੰ ਵੀ ਮੱਸਿਆ ਤੇ ਮੇਰੀ ਸੰਧੂਰੀ ਪੱਗ ਦੇ ਭੁਲੇਖੇ ਤਾਂ ਜ਼ਰੂਰ ਪੈਂਦੇ ਹੋਣਗੇ। ਹੁਣ ਜਦੋਂ ਮੈਂ ਆਪਣੀ ਪਤਨੀ ਕੋਲ ਔਲਾਦ ਦੀ ਗੈਰ ਮੌਜੂਦਗੀ ਦੀ ਬੇਵਸੀ ਦੀ ਗੱਲ ਤੋਰਦਾਂ ਤਾਂ ਉਹਦਾ ਇਹ ਆਖਣਾ ਕਿ ਬੱਚੇ ਨਾਲ ਤਾਂ ਔਰਤ ਪਹਿਲਾਂ ਵਰਗੀ ਨਹੀਂ ਰਹਿੰਦੀ, ਚੰਗਾ ਹੀ ਹੋਇਆ ਕਿ ਸਾਡੇ ਬੱਚਾ ਨਹੀਂ ਹੋਇਆ, ਮੇਰੇ ਅੰਦਰ ਪਈਆਂ ਹੋਈਆਂ ਝਰੀਟਾਂ ਸਿਮਣ ਲਾ ਦਿੰਦਾ। ਮੈਂ ਉਸ ਬੀਤ ਚੁੱਕੇ ਪਲ ਨੂੰ ਦੁਹਰਾਨਾ ਜਿੱਥੇ ਮੇਰਾ ਤੇ ਬਚਨੀ ਦਾ ਲੋੜਾਂ ਤੇ ਥੋੜਾਂ ਵਾਲਾ ਨਿੱਕਾ ਜਿਹਾ ਘਰ ਵਸਣਾ ਸੀ, ਜਿਹਨੇ ਬਾਰ-ਬਾਰ ਛਾਂਗੇ ਜਾਣ ਪਿੱਛੋਂ ਵੀ ਮੇਰੇ ਵਿਹੜੇ 'ਚੋਂ ਹੀ ਡੋਲੀ, ਡੋਲੀ ਤੋਂ ਅਰਥੀ ਤੱਕ ਦਾ ਸਫ਼ਰ ਤੈਅ ਕਰਨਾ ਚਾਹਿਆ ਸੀ। ਰਹੀ ਗੱਲ ਮੇਰੇ ਰੁਜ਼ਗਾਰ ਦੀ, ਤਾਂ ਮੈਂ ਬਹੁਤ ਦੇਰ ਤੱਕ ਮੁਰਦੇ ਦਫਨਾਉਣ ਦਾ ਕੰਮ ਕਰਦਾ ਰਿਹਾ। ਕਦੇ ਵੀ ਲਾਸ਼ ਦਾ ਮੂੰਹ ਨੇੜੇ ਤੋਂ ਨਹੀਂ ਦੇਖਿਆ ਮੈਂ। ਮੈਨੂੰ ਹਰ ਵਾਰ ਦੱਬੇ ਜਾ ਰਹੇ ਸੁੰਦਰ ਬਕਸੇ ਵਿੱਚ ਮੇਰੇ ਕਿਸੇ ਆਪਣੇ ਦੀ ਲਾਸ਼ ਦੇ ਦਫਨ ਹੋਣ ਦਾ ਭਰਮ ਪਿਆ ਰਿਹਾ ਸੀ। ਗਈ ਰਾਤ ਤੱਕ ਲਾਸ਼ ਦਾ ਮੂੰਹ ਕਦੇ ਕਿਸੇ ਵਿਛੜੇ ਨਕਸ਼ ਨਾਲ ਤੇ ਕਦੇ ਕਿਸੇ ਨਾਲ ਮੇਲ ਖਾਂਦਾ ਰਹਿੰਦਾ। ਸੱਚ ਹੀ, ਇੱਕ ਵਾਰੀ ਮਾਂ ਦੇ ਜੱਗ ਤੋਂ ਤੁਰ ਜਾਣ ਦਾ ਖੱਤ ਆਇਆ ਸੀ। ਘਰਦਿਆਂ ਨੇ ਲਿਖਿਆ ਸੀ ਕਿ ਮਾਂ ਬੇਸੁਰਤੀ ਵਿੱਚ ਕਈਆਂ ਨੂੰ ਨੇੜੇ ਹੋ ਕੇ ਮੇਰੇ ਨਾਮ ਨਾਲ ਪੁਕਾਰਦੀ ਰਹੀ ਆ। ਮਾਂ ਨੇ ਆਖਰੀ ਸਾਹ ਤੱਕ ਕਿਵੇਂ ਬਾਹਰਲੇ ਦਰ 'ਤੇ ਮੇਰੇ ਬੁੱਤ ਨੂੰ ਦੇਹਲੀ ਟੱਪਦਾ ਹੋਇਆ ਸੋਚਿਆ ਹੋਵੇਗਾ। ਅਖੀਰ ਮੇਰਾ ਹੀ ਇੱਕ ਜਮਾਤੀ ਮਾਂ ਦੇ ਮੰਜੇ ਦੀ ਬਾਹੀ ਤੇ ਉਹਦਾ ਹੱਥ ਫੜ ਕੇ ਬੋਲਿਆ ਸੀ, ਲੈ ਮਾਂ, ਮੈਂ ਆ ਗਿਆ। ਬਸ ਇਹ ਸੁਣ ਕੇ ਮਾਂ ਦੇ ਸਵਾਸ ਨਿਕਲ ਗਏ ਸਨ। ਉਸ ਦਿਨ ਸ਼ਮਸ਼ਾਨ ਭੂਮੀ ਵਿੱਚ ਦਫਨ ਹੋਣ ਵਾਲੀ ਲਾਸ਼ ਕਿਸੇ ਹਿੰਦੁਸਤਾਨੀ ਦੀ ਸੁਣ ਕੇ ਮੇਰੀਆਂ ਭੁੱਬਾਂ ਨਿਕਲ ਗਈਆਂ ਸੀ। ਮੈਂ ਕੰਧਾਂ ਦੇ ਗਲ ਲੱਗ ਕੇ ਰੋਇਆ ਸੀ। ਉੱਚੀ ਉੱਚੀ ਮਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਕਿਹਾ ਸੀ, ਮਾਂ, ਤੂੰ ਮੇਰੇ ਲਈ ਹੱਡ ਬਾਲ ਕੇ ਜਵਾਨੀ ਸੇਕੀ, ਪਰ ਮੈਂ ਜਾਂਦੀ ਵਰੀ ਵੀ ਮੋਢਾ ਤੱਕ ਨਾ ਦੇ ਸਕਿਆ। ਮਾਂ ਦੀਆਂ ਤੰਗੀਆਂ ਤੁਰਸੀਆਂ ਵੇਖ ਕੇ ਹੀ ਤਾਂ ਮੈਂ ਜਲਾਵਤਨ ਹੋ ਕੇ ਇੱਧਰਲੀ ਅਮੀਰ ਕੁੜੀ ਨਾਲ ਵਿਆਹ ਕਰਾਇਆ ਸੀ, ਪਰ ਅੱਜ ਕਿਸ ਮੁਕਾਮ ਤੇ ਆ ਕੇ ਖੜ੍ਹਾ ਹੋ ਗਿਆ ਮੈਂ। ਮੇਰੀ ਤੇ ਮਾਂ ਮੇਰੀ ਮਾਂ ਦੇ ਠੰਡੇ ਹੋਏ ਸਿਵੇ ਵਿਚਾਲੇ ਵਿਛੀਆਂ ਸਾਰੀਆਂ ਵਿੱਥਾਂ ਮੇਰੇ ਅੰਦਰ ਵਿਛ ਗਈਆਂ ਨੇ। ਸੋ ਪਿਆਰੇ ਦੋਸਤ, ਇੱਧਰ ਆਓ ਜ਼ਰੂਰ, ਪਰ ਆ ਕੇ ਵਾਪਸ ਵਤਨਾਂ ਨੂੰ ਮੁੜਨ ਦੀ ਰੀਝ ਦਾ ਗਲਾ ਨਾ ਘੁੱਟਿਓ। ਜਵਾਨੀ ਪਹਿਰੇ ਕਮਾਈ ਕਰਨ ਲਈ ਲਾਂਭਤੇ ਜਾਣਾ ਹੀ ਪੈਂਦਾ, ਪਰ ਢਲਦੀ ਉਮਰ ਆਪਣੇ ਹੰਢਾਏ ਹੋਏ ਅਨੁਭਵ ਖੁੰਡਾਂ ਤੇ ਬੈਠ ਕੇ ਸਾਂਝੇ ਕਰਨ 'ਚ ਵੀ ਪੂਰੀ ਕਮਾਈ ਜਿੰਨਾ ਹੀ ਲੁਤਫ ਹੋਵੇਗਾ। ਖੱਤ ਪੂਰਾ ਪੜ੍ਹਨ ਪਿੱਛੋਂ ਸਰਬਜੀਤ ਅਮਰੀਕ ਦੇ ਗਲ ਜਾ ਲੱਗੀ। ਸੁੱਖ ਦਾ ਸਾਹ ਲੈ ਕੇ ਆਖਣ ਲੱਗੀ, ਆਪਾਂ ਤਾਂ ਜੀ ਸਭ ਨਾਲੋਂ ਚੰਗੇ ਆਂ ਜਿਹੜੇ ਕਮਾਈ ਕਰਕੇ ਮੁੜ ਜਾਂਗੇ। ਸੋ ਦੋਸਤੋ, ਇਹ ਸੀ ਇੱਕ ਪਰਦੇਸੀ ਦੀ ਦਰਦ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz kahaniyan ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।